ਪ੍ਰਾਈਵੇਟ ਤੇ ਸਰਕਾਰੀ ਕਾਲਜਸ ਦੀ ਫੀਸ ਦਾ ਡਿਫਰੈਂਸ ਕਿੰਨਾ ਕੁ ਹੁੰਦਾ?
ਬਹੁਤ ਜ਼ਿਆਦਾ ਡਿਫਰੈਂਸ ਹੈਗਾ ਜੀ। ਜਿੱਦਾਂ ਪੰਜਾਬ ਦੀ ਗੱਲ ਕਰ ਲਈਏ, ਪੰਜਾਬ ਦੇ ਵਿੱਚ ਇਸ ਟਾਈਮ ਤੇ ਜੀ ਚਾਰ ਗੌਰਮੈਂਟ ਕਾਲਜ ਨੇ: Government Medical College Patiala, Government Medical College Amritsar, Guru Gobind Singh Medical College Faridkot ਔਰ ਡਾਕਟਰ BR Ambedkar Mohali. ਇਹਨਾਂ ਦੇ ਵਿੱਚ ਅੱਜ ਦੇ ਟਾਈਮ ਤੇ ਅਪਰੋਕਸ 800 ਦੇ ਆਸ-ਪਾਸ ਸੀਟਸ ਨੇ ਜੀ। ਠੀਕ ਹੈ ਜੀ। ਇਹਨਾਂ ਦੀ ਜਿਹੜੀ ਐਨੂਅਲ ਟਿਊਸ਼ਨ ਫੀਸ ਹੈਗੀ ਹੈ ਜੀ, ਉਹ ਹੈਗੀ ਹੈ ਜੀ 1,94,000 ਪਰ ਈਅਰ ਔਰ 10% ਇਨਕਰੀਮੈਂਟ ਹੁੰਦਾ ਜੀ। ਅਪਰੋਕਸ 4.5 ਸਾਲ ਦੀ ਫੀਸ ਲੱਗਦੀ ਹੈ ਜੀ ਇਹਦੇ ਵਿੱਚ, ਠੀਕ ਹੈ ਜੀ। ਔਰ 5.5 ਸਾਲ ਦੀ ਪੂਰੀ MBBS India ਦੇ ਵਿੱਚ ਜੀ, 4.5 ਸਾਲ ਦੀ ਆਪਾਂ ਟਿਊਸ਼ਨ ਫੀਸ ਪੇ ਕਰਨੀ ਹੁੰਦੀ ਹੈ ਜੀ। ਲਾਸਟ ਈਅਰ ਜਿਹੜਾ ਇੱਕ ਸਾਲ ਹੁੰਦਾ ਜੀ, ਉਹਦੀ internship ਹੁੰਦੀ ਹੈ ਜੀ। ਉਸ ਦੇ ਵਿੱਚ ਬੱਚੇ ਨੇ ਸਿਰਫ ਆਪਣੀ ਹੋਸਟਲ ਮੈਸ ਦੀ ਫੀਸ ਦੇਣੀ ਹੁੰਦੀ ਹੈ। ਉਹ ਐਜ਼ ਏ ਡਾਕਟਰ ਪ੍ਰੈਕਟਿਸ ਵੀ ਕਰਦੇ ਹੈਗੇ ਜੀ ਉਹਦੇ ਵਿੱਚ, ਜਿੱਦਾਂ ਡਾਕਟਰ ਦਾ ਹੁੰਦਾ ਜੀ ਸਾਰਾ ਉਹਨਾਂ ਦਾ
ਤਾਂ ਸਰਕਾਰੀ ਕਾਲਜ 10 ਕੁ ਲੱਖ ਰੁਪਏ ਦੇ ਵਿੱਚ MBBS ਹੋ ਜਾਂਦੀ ਹੈ?
ਟਿਊਸ਼ਨ ਫੀਸ ਕਹਿ ਸਕਦੇ ਹਾਂ ਜੀ।
Tuition fees.